ਕੜਾਕ ਕਰਦਾ ਪਰਸੋਂ ਚੈੱਕ ਕਰਕੇ ਫੇਰ ਫੋਨ ਲਾਇਆ ਉਹਨਾਂ ਕਾਕੇ ਨੂੰ ਪਹਿਲੇ ਗੇਅਰ ਤੇ ਭੇਜ ਦਿਜੀਏਗਾ ਹੈ ਪਹਿਲੇ ਗੇਅਰ ਤੇ ਬਾਦ ਵਾਲਾ ਆਦੇ ਲੈ ਨੂੰ ਵੀ ਦੇਖ ਲੈ ਨਹੀਂ ਬਹਿ ਜਾਂਦਾ ਹੈ ਨਾ ਪਿਛਲੇ ਸਾਲ ਕੌਣ ਕਰਖੇ ਆਪਾਂ ਖਾਨ ਨੂੰ ਹਮ ਲੇਕਿਨ ਕੋਈ ਨਜ਼ਾਰਾ ਨਹੀਂ ਆਇਆ ਨਹੀਂ ਆ ਹੁਣ ਲੱਗਦਾ ਵਾ ਕਹਿੰਦੇ ਸੀ ਬਾਕੇ ਵੀ ਮੱਕੀ ਲਾ ਦੂੰ ਹੁਣ ਦੇਖ ਲੈ ਕਿਵੇਂ ਬੱਲੀ ਇਹਦੀ ਪੂਰੀ ਸਹੀ ਉੱਥੇ ਸੀਗੀ ਜਗ੍ਹਾ ਉਹ ਵੀ ਸਭ ਲੱਗ ਗਈ ਜਾਣੀ ਇਹਦੇ ਨਾਲ ਬਦੂਲੇਗਾ हां ਜਿਵੇਂ ਇਹ ਤਲਾ ਹੈ ਨਹੀਂ ਖੇਤ ਦਾ ਹਜੇ ਚੈਨ ਲੱਗ ਜੂਗਾ ਤਾਂ ਜਿਹੜਾ ਵੀ ਹੋਇਆ ਪਰ ਬੱਲੀ ਦੱਸਦੀ ਐ ਇਹ ਹੁਣ 4 ਦਿਨ ਲੇਟ ਆ 20 21 ਨੂੰ ਬੀਜੀ ਸੀ ਇਹ 25 ਨੂੰ ਬੀਜੀ ਆ ਆਦਾ ਹੈ ਅੱਜ ਤਾਲ ਮੜਾ ਜਾਂ ਰੰਗ ਲੱਗਦਾ ਇਹ ਤਾਂ ਕਚਰ ਗਈ ਪਈ ਸੀ ਕਦੋਂ ਦਾ ਹੀ ਆਦਾ ਵੀ ਕਦੋਂ ਪਤਾ ਨਹੀਂ ਕਿਵੇਂ ਹੋਊਗਾ ਇਹਦਾ ਮੌਸਮ ਜੇ ਅੱਜ ਚੱਲ ਵਧੀਆ ਆਪਣੇ ਤਾਂ ਹਜੇ ਵਿਚਾਰ ਰੱਖਿਆ ਨੇ ਪਰ ਆਸੇ-ਪਾਸੇ ਕਾਫੀ ਮੀਂਹ ਪਾ ਗਿਆ ਨੇ ਪਿੰਡ ਕਿਸੇ ਦਾ ਉਹ ਬੈੱਡ ਤਾਂ ਉਹ ਕੱਸ लीजिएगा ਨਾ ਹੋਊ ਉਹ ਪਤਾ ਨਹੀਂ ਆਪਣੇ ਆਪ ਦੇ ਸੀਗੇ ਪਤਾ ਨਹੀਂ ਕਿ ਹੁਣ ਪਤਾ ਨਹੀਂ ਲੈ ਲੂਗਾ ਕੋਈ ਕਹਿੰਦਾ ਨੂ ਦੇ ਤੇ ਉਹ ਤਾਂ ਪਹਿਲਾਂ ਸੀਗੇ ਆਪਣੇ ਉਹ ਨਹੀਂ ਮਿਲਦੇ ਹੁਣ ਆ ਜਿਹਦੇ ਕੋਲ ਹੁੰਦਾ ਵੀ ਹੈ ਬੇਚ ਦਿੱਤਾ ਹੈ ਜੇ ਲੋੜ ਕੀ ਹੈਗਾ ਹੋਰ ਇਹਦਾ ਕਦੂ ਕਰਕੇ ਦੁਬਾਰਾ ਕਿਹਨਾਂ ਛੱਡ ਦਾਂਗੇ ਇੱਕ ਵਾਰ ਕਦੂ ਕਰਕੇ ਨਾ 10 ਦਿਨ ਪਹਿਲਾਂ ਸੁਕਾ ਕੇ ਦੁਬਾਰਾ ਬਾਹ ਕੇ ਫੇਰ ਕਦੂ ਹੋਗਾ ਹਾਂ ਪਰ ਇਹ ਜੋ ਖੁੱਡਾ ਖਾਡਾ ਤਾਂ ਹੈ ਨਹੀਂ ਗਿਆ ਹੁਣ ਉਹਦਾ ਖੁੱਡਾ ਖਾਡਾ ਚੱਕੇ ਗਏ ਉਹ ਚ ਹੀ ਹੁੰਦਾ ਜ਼ਿਆਦਾ ਤੇ ਆਗੇ ਇਧਰ ਕੈਮ ਵਾਲੇ ਖੇਤ ਤੇ ਇੱਥੋਂ ਲਈ ਸੀਗੀ ਆਪਣੀਆਂ ਟਰਾਲੀਆਂ ਲਗਾਉਂਦੇ ਸੀ ਉਹ ਮੱਕੀ ਵਾਲੇ ਖੇਤ ਨੂੰ ਤੇ ਖੁਸ਼ਕੀ ਸੀ ਥੋੜੀ ਜੀ ਇੱਥੇ ਤੇ ਨਿਕਲੂਗੀ ਮੈਨੂੰ ਲੱਗਾ 2000 ਦਾਣੇ ਜੇ ਨਿਕਲਗੇ ਵੇਲੇ ਵੇਲੇ ਜੇ ਇੰਨੇ ਖਾਣੇ ਚ ਬਾਕੀ ਦਾ ਨਿਕਲੇ ਹੀ ਸਾਰੀ ਮੂੰਗੀ ਸੈਟਾਂ ਤੇ ਮੇਰੇ ਸੀ ਲੱਗਿਆ ਹੋਇਆ ਰੇਪੋਂ ਖਿਲਾਰ ਕੇ ਪਹਿਲਾ ਰੇ ਯਾਨੀ 13 ਤਰੀਕ ਨੂੰ ਬੀਜੀ ਸੀ ਆਪਾਂ ਅੱਜ ਹੋ ਗਈ 15 ਤੇ ਮਹੀਨੇ ਦੀ ਹੋ ਗਈ ਮੱਕੀ ਦੇਖ ਸਕਦੇ ਹਾਂ ਰੁਝਾਨ ਕਿਵੇਂ ਆ ਮੀਂਹ ਕਰਕੇ ਪਾਣੀ ਲਾਇਆ ਨਹੀਂ ਸੀਗਾ ਤੇ ਹੁਣ ਛਿੱਟਾ ਦੇ ਕੇ ਯੂਰੀਆ ਦਾ ਤੇ ਪਾਣੀ ਲਾਊਗਾ ਨੂੰ ਤੇ ਸਪਰੇ ਵੀ ਕਰੂਗਾ ਇੱਕ ਸੁੰਡੀ ਵਾਲੀ ਤੇ ਇੱਕ ਯੂਰੀ ਆਪਾਂ ਫੇਰ ਲਾਉਣਾ ਵਾ ਤੇ ਡੇਢ ਗੱਟੂ ਲਾਇਆ ਹੁਣ ਤੇ ਡੇਢ ਹੀ ਫੇਰ ਲਾਉਣਾ ਤੇ ਦੋ ਵਾਰੀ ਜਿਹੜੇ ਇਹਦਾ ਕਰ ਦੇਣਾ ਪੂਰਾ ਨਾਲ ਆਇਆ ਡਾਕਟਰ ਸਾਹਿਬ ਐਚ ਵੀ ਆਏ ਲੀਜੀ ਐਚ ਰੌਣੀ ਨਹੀਂ ਹੋਈ ਇਹਦੀ ਖੁਸ਼ਕ ਸੀਗਾ ਥੋੜਾ ਜਿਹਾ ਪਰ ਨਿਕਲਿਆ ਹੀ ਆਪ ਜੋਰ ਜਿਹਾ ਲਾ ਕੇ ਨਿਕਲਦੀ ਆ ਇਹ ਥਾਂ ਬਾਹਲਾ ਬਾਹਾ ਵੀ ਨਹੀਂ ਗਿਆ ਸੀ ਕੜਾ ਜਿਹਾ ਸੀ ਤੇ ਅਗਲਾ ਰੇ ਜਿਹੜਾ ਵਾ ਉਹ ਪੋਰ ਕੇ ਪਾਉਣਾਵੇਂ ਸੀ ਕਹਿੰਦਾ ਕਹਿੰਦਾ ਫਿਰ ਵੱਡੀ ਹੋ ਜਾਣੀ ਹੈ ਤੇ ਬਾਹ ਵਾਲੀ ਚੱਕਣੀ ਪਾਉਗੀ ਦੇਖਣ ਨੂੰ ਹੋਣ ਲੱਗਦੀ ਆ ਲੱਖ ਲੱਖ ਤਾਕ ਤੇ ਦੂਆ ਦੇ ਨੇ ਕਿਰਾਂ ਹੀ ਹਾਈਟ ਕਰ ਲਈ ਹੁਣ ਜਦੋਂ ਪਾਣੀ ਲੱਗਿਆ ਇਹਨੂੰ ਆ ਯੂਰੀਆ ਲੱਗਿਆ ਜਦੋਂ ਤੇ ਯੂਰੀਆ ਦੀ ਡੋਜ਼ ਵਧਾ ਕੇ ਲਾਉਣੀ ਆਪਾਂ ਇਹ ਤੇ ਯਾਨੀ ਇੱਥੇ ਤਾਈਂ ਹਾਜਮਾ ਰੱਖਣਾ ਬੜਾ ਔਖਾ ਵਾ ਐ ਡਾਕਟਰ ਤੂੰ ਕਹ ਤੂੰ ਇਹ ਦੂ ਐਡੀ ਨੂੰ ਕਰਕੇ ਲਾਇਆ ਕਦੇ ਰੇ ਪਹਿਲਾ ਗੱਲ ਪੈਲੀ ਦੀ ਹੋਈ ਆ ਜਾਂਦੀ ਹੈ ਪੈਲੀ ਦੇ ਮਤਲਬ ਪਿੰਡ ਵੀ ਆਪਾਂ ਪਿੰਡ ਵੀ ਐਂ ਪਾਇਆ ਸੀ ਯਾਰ ਵੀਰੇ ਉਹਨਾਂ ਤਾਂ ਪੈਂਡਾ ਲਿਆ ਉਹਦੇ ਕਿਹਨੂੰ ਚਾਹ ਪਾ ਪੈਂਡ ਵੀ ਫਿਰ ਵੀ ਹੁਣ ਸਾਡੇ ਪਹਿਲੀਆਂ ਰੇਤ ਲੀਆਂ ਆ ਬੈਲੀ ਤਾਂ ਦੇ ਉਹ ਪੈਂਡ ਵੀ ਰਵੇਸ ਲਈ ਹੋਈ ਆ ਨਹੀਂ ਰਵੇਸ ਲਈ ਦੀ ਆ ਬਹੁਤ ਫਰਕ ਆ ਬੈਲੀਆਂ ਦਾ ਜਿਹੜੇ ਤਕੜੀਆਂ ਵਾਲੇ ਉਹ ਵੀ ਪਾਈ ਜਾਂਦੇ ਆ 15 ਦਿਨ 15 ਦਿਨਾਂ ਦੀ ਹੁੰਦੀ ਨਹੀਂ ਹਜੇ ਨਿੱਕੀ ਨਿੱਕੀ ਜੀ ਹੁੰਦੀ ਆ ਹਜੇ ਜੜ ਬਣਦੀ ਆ ਤੇ ਉਹਦੀ ਉਹਨੂੰ ਫਿਰ ਕੀੜਾ ਵੀ ਬਹੁਤ ਪੈਂਦਾ ਪਤਾ ਨਹੀਂਗਾ ਹੁਣ ਕੀੜੇ ਕੂੜੇ ਦਾ ਯਾਨੀ ਮਤਲਬ ਹੁਣ ਇਹਨੂੰ ਤੂੰ ਦੱਸ ਦੇ ਵੀ ਇਹ ਪੀੜੀ ਆ ਇਹ ਤਾਂ ਤੇਰੀ ਪੈਲੀ ਚੋਂ ਹੀ ਜ਼ੋਰ ਲੈ ਰਹੀ ਐ ਅਜੇ ਤਾਂ ਨਹੀਂ ਇਹ ਤਾਂ ਕਾਲੀ ਮਿੱਟੀ ਐ ਇਹਨੇ ਤਾਂ ਵੈਸੇ ਵੀ ਹੋਣੀ ਆ ਹੁਣ ਤਾਂ ਇਹਨੇ ਵੈਸੇ ਹੀ ਕੇਰੇ ਹੀ ਜ਼ੋਰ ਮਾਰਨਾ ਆ ਜ਼ੋਰ ਹੀ ਆ ਲੱਗ ਗਿਆ ਹੁਣ ਹੋ ਜਾਣਾ ਇਹਨੇ ਹੂੰ ਸਾਡੇ ਦਾ ਅੱਜ ਪਾਣੀ ਲਾ ਦੇ ਚੌਥੇ ਪੰਜਵੇਂ ਦਿਨ ਫੇਰ ਸੁੱਕ ਜਾਂਦਾ ਤੇ ਚੌਥੇ ਪੰਜਵੇਂ ਦਾ ਇਹ ਸਾਰਿਆਂ ਦੀ ਸੁੱਕਦਾ ਇੱਥੇ ਆ ਦੇਖ ਲੈ ਹੁਣ ਮੈਂ ਕਹਿੰਦਾ ਉਹ 5 ਦਿਨ ਸਾਰਿਆਂ ਦੀ ਕੱਢਦੀ ਆ ਇਹ ਇੱਥੇ ਨਹੀਂ ਤੇਰੇ 5 ਦਿਨ ਕੱਢ ਦੇ ਇੱਥੇ ਤਾਂ ਪਾਣੀ ਲਾ ਦੇ ਮੈਂ ਕਹਿੰਦਾ 10 ਦਿਨ ਤਾਂ ਉਮੀਦ ਉਹ ਬੱਸ ਕਰਿਆ ਕਰ ਉਹ ਡਾਕਟਰ ਨਹੀਂ ਨਹੀਂ ਪਾਣੀ ਤੇਰੇ ਇੱਚੋਂ ਬਹੁਤ ਬਹੁਤ ਕੀ ਬਹੁਤ ਪਾਣੀ ਦਾ ਮੱਕੀ ਖੇਚਦੀ ਆ ਜਿਉਂ-ਜਿਉਂ ਵੱਡੀ ਹੁੰਦੀ ਆ ਨਾ ਉਹਨਾਂ ਛੇਤੀ ਖੇਚਦੀ ਆ ਇਹ ਖੁਸ਼ਕੌਣ ਲਾ ਕਹਿੰਦੀ ਆ ਮੇਨ ਪੈਲੀ ਦਾ ਰੋਲ ਹੈ ਹਫਤਾ ਨਹੀਂ ਕੱਢਦੀ ਕੂੜਦੀ ਮੱਕੀ ਆ ਹੁਣ ਜੇ ਆਪਾਂ ਆ ਹੁਣ ਗਰਮੀ ਵਧ ਨਹੀਂ ਆ ਤਾਂ ਜ਼ੈ ਨਹੀਂ ਠੰਡੇ ਚੱਲਦੇ ਹਜੇ ਕੁਦਰਤੀ ਮੌਸਮ ਬਣਿਆ ਹੀ ਨਹੀਂ ਪੂਰਾ ਗਰਮੀ ਵਾਲਾ ਉਹੀ ਤਾਂ ਹੈਗਾ ਹੁਣ ਪਿਛਲੀ ਵਾਰੀ ਕੱਟ ਨਿਕਲ ਜਾਊ ਪਰ ਰਲ ਜੂਗੀ ਮੈਂ ਤਾਂ ਉਦਣ ਲੱਗਦਾ ਵੀ ਹਰੀ ਵੀ ਨਹੀਂ ਹੋਣੀ ਪਰ ਆ ਫਿਰ ਵੀ ਸਿਆੜੇ ਜੇ ਨਿਕਲਿਆ ਨੇ ਔਖੀ ਭਰੂਗੀ ਪਰ ਜਣੀਆਂ ਉਹਦੇ ਵਿੱਚ ਬਹੁਤ ਸਾਰਾ ਸੈੜ ਆਹੋ ਹੈਗਾ ਨਿਕਲਦਾ ਜਾਨੀ ਉਹਦੇ ਨਾਲ ਬਹੁਤ ਪਿੱਛੇ ਨਿਕਲਦੀ ਆ ਆ ਦੇਖ ਹਜੇ ਨਿਕਲਦੀ ਆ ਮੜੀ ਮੜੀ ਜੀ ਜੋਰ ਜਿਹਾ ਲਾਉਂਦੀ ਆ ਮਤਲਬ ਉਹ ਕਹਿਣਾ ਵੀ ਜਿਵੇਂ ਇਹ ਰੇ ਨੂੰ ਲਾਇਆ ਨਹੀਂ ਆਪਾਂ ਵੀ ਕੋਈ ਪੀਲ ਕੇ ਦਿਖਾਉਂਦੀ ਆ ਜਾਂ ਕੁਝ ਵੀ ਆ ਆ ਹੁਣ ਤਾਂ ਦੋ ਰੇ ਹੀ ਲਾ ਦੇਣੇ ਸੀਗੇ ਜੇ ਮੈਂ ਵੀ ਆਮ ਹੁੰਦਾ ਪਰ ਆਪਾਂ ਇਹ ਡੋਜ ਵਧਾ ਕੇ ਲਾਉਣੀ ਹੁੰਦੀ ਆ ਜਾਨੀ ਹੁਣ ਡੇਢ ਘਟੂ ਪਾਉਣਾ ਡੇਢ ਫੇਰ ਪਾ ਕੇ ਕੰਮ ਖਤਮ ਇਹਦਾ ਬਸ ਲੋ ਬੇਰੀ ਚ ਹੁਣ ਇਹਨੇ ਖਿੱਚਣਾ ਵੀ ਆ ਜਿੰਨਾ ਇਹਨੂੰ ਪੈਣਾ ਨਾ ਤੇ ਇਹਦਾ ਹੁਣ ਸਾਲੇ ਪੰਜਾ ਜਿਹਾ ਪੂਰਾ ਬਣਿਆ ਹੋਇਆ ਚੰਗੀ ਇਹਦੀ ਜੜ ਜਿੰਨੀ ਬਣੀ ਚੱਲੂ ਸੂਰਜ ਦਿਖਾਈ ਦੇ ਗਿਆ ਥੋੜਾ ਉੱਚਾ ਜਹਾ ਦਾ ਹੋ ਗਿਆ ਅੱਜ ਚੱਲ ਆਪਣੇ ਠੀਕ ਆ ਨੰਗਾ ਆ ਗਿਆ ਹੂੰ ਗੱਬਗਵਾਟ ਗਿਆ ਕੱਢਿਆ ਨਹੀਂ ਗਾ ਕਦਮ ਕਰਤਾ ਨੇ ਸਮਾਪਤ ਕਰਤਾ ਕੋਈ ਫਰਕ ਲੱਗਿਆ ਰੇ ਨਾ ਪਾਉਣ ਦਾ ਨੇ ਮੀਨੇ ਜਿਹੜਾ ਖਦਮ ਕਰ ਦਿੰਦੇ ਵਾਲੇ ਬੰਦੇ ਹੁਣ ਤਾਂ ਤੂੰ ਦੱਸ ਕਿਦੋਂ ਪੀਲੀ ਹੈਗੀ ਆ ਇਹਦਾ ਮੇਨ ਜਿਹੜਾ ਰੀ ਫੋਨ ਕਰੂੰਗਾ ਜਿਹੜਾ ਘਟਾ ਹਾਂ ਉਹਦਾ ਬਾਪੂ ਕਹਿੰਦਾ ਉਹਦੋਂ ਛੱਲੀ ਤੇ ਜੋ ਲੱਗ ਹਾਂ ਹਾਂ ਇਹਨੇ ਬਾਪੂ ਤਾਂ ਜਾ ਹੀ ਵਰਨੇ ਆਜੀ ਇਹਦੇ ਕਹਾ ਅਗਰ 15 ਦਿਨ ਹਾਂ ਬਾਦ ਨੂੰ ਦੱਸ ਦਿਨ ਬਾਦ ਦੁਬਾਰਾ ਫੇਰ ਪਾ ਦੇਣਾ ਬਸ ਕਿਹੜੇ ਜਾਣਾ ਹੁਣ ਬਸ ਹਾਏ ਜੜ ਪਾਣੀ ਇਹ ਨੂੰ ਹੁਣ ਲੈਟ ਆਊਗੀ ਉਹੀ ਹੈ ਥੋੜਾ ਜਿਹਾ ਨਹੀਂ ਲੈਟ ਆਦੂ ਛੱਡਣੀ ਹੁਣ ਮੋਟਰ ਆਹੋ ਮੈਂ ਕਿਹਾ ਸੁੱਕਾ ਪਾਣੀ ਮੰਗਦਾ ਵਾ ਹਾਂ ਉਧਰ ਹੋਇਆ ਹੋਇਆ ਹੈਗਾ ਰਾਤ 2 ਕਿਲੋ ਹੋ ਗਿਆ ਹੈ 1:30 ਤੇ ਛੱਡ ਜਾਏਗਾ ਬਾਕੀ ਸਵੇਰੇ ਆ ਕੇ ਦੇਖਾਂ ਚਲ ਕਾਕੇ ਨੂੰ ਹੋ ਗਈ ਸੀ ਗੱਲ ਹਾਂ ਹੋ ਗਈ ਸੀ ਔਰ 18 ਨੂੰ ਵਡਾਂਗੇ ਫਿਰ ਥੋੜੇ ਜਿਨੇ 9 ਕਿੱਲੇ ਵਡਣ ਵਾਲੇ ਆ ਬਾਕੀ ਫਿਰ ਰੋਕ ਲਾਂਗੇ 5 ਕਿੱਲੇ ਇਹਦਾ ਬਿੱਲ ਆ ਡਾਕਟਰ ਦਾ ਚਲੋ ਫਿਰ ਮਹਿੰਗਾ ਵੇਚ ਗਿਆ ਤਾਂ ਦੱਸਿਆ ਨਹੀਂ ਮਹਿੰਗਾ ਨਹੀਂ ਵੇਚਾ ਉਦੋਂ ਵੇਲੇ ਰੇਟ ਵਧਣੀ ਲੱਗ ਗਿਆ ਤੁਸੀਂ ਫਿਰ 750 ਨੂੰ ਵੀ ਵੇਚਿਆ ਇਹ ਵੀ ਗੱਲ ਆ ਨਾ ਕਾਂਢੇ ਸੱਤ ਸੌ ਤੇ ਸਵਾ ਸੱਤ ਸਾਲ ਸਵਾ ਸੱਤ ਸੌ ਸਾਢੇ ਐਵੇਂ ਵਧਾਈ ਜਾਂਦਾ ਖੜਾ ਵਸਾ ਕਿ ਦੱਸ ਦਿੱਤਾ ਉਹ ਕਿਹੜਾ ਜੋਰ ਲੱਗਦਾ ਵਾ ਜੇ ਤੂੰ ਪਹਿਲਾਂ ਹੀ ਘੱਟ ਗਈ ਯਾਰ ਫੇਰ ਸਰਦਾਰ ਨੇ ਕਿੱਥੇ ਮਾਲਟੀ ਕਰਨੀ ਕਣਕ ਤਾਂ ਤੇਰੀ ਦੁਬਾਰਾ ਹਰੀ ਹੋਇਆ ਹੀ ਹੈ ਇਹ ਇਹ ਯਾਬਾ ਹੋ ਰਹੀ ਹੈ ਜਦੋਂ ਨਾ ਜਿਹੜੀ ਆਪਾਂ ਉਹ ਬੀਜ ਦਿਆਂ ਜਾਂ ਛੱਡਾ ਨਹੀਂ ਇਹ ਇਹ ਨਾ ਇਹ ਰੂਟਾ ਵੇ ਇਹ ਚਲਟਾਵਾਂ ਫੇਰ ਐ ਦੀ ਇਹ ਜਿਹੜਾ ਬੀਜਣੇ ਸੀ ਆਲੂ ਆ ਇਹ ਜਲਾ ਇਹ ਸਾਰੇ ਉੱਥੇ ਵੱਡ-ਵੱਡ ਕੇ ਜਿੱਥੇ ਵੱਡ ਲਿਆ ਹੋਉ ਨਾ ਦਵਾੜੇ ਪੁੱਟੇ ਨਹੀਂ ਨਹੀਂ ਵੱਡ ਲਿਆ ਨਹੀਂ ਉਹ ਕੋਤਰੀ ਜੇ ਜਾਂਦੇ ਵਿੱਚ ਪਤਾ ਕੀ ਚੱਕਰ ਹੈ ਐਨੀ ਜਾਨਵਰ ਖਾਂਦਾ ਹੈ ਮੈਂ ਕਹ ਚਲੋ ਤੇਰਾ ਵੀ ਹਿਸਾਬੀ ਥੋੜਾ ਲਾਇਆ ਸੀ ਨਾ ਇਸ ਤਰ੍ਹਾਂ ਇਹ ਉਹ ਮੈਂ ਨਹੀਂ ਹੁੰਦੀਗੀ ਇਹ ਜਦੋਂ ਨਾ ਆਪਾਂ ਰੂਟਾ ਵੇਟਰ ਨਾਲ ਬੀਜ ਦਾ ਕਈ ਦਾਣਾ ਉੱਪਰ ਰਹਿ ਗਿਆ ਥੱਲੇ ਰਹਿ ਗਿਆ ਉਹ ਦਾਣਾ ਹਰਾ ਹੁੰਦਾ ਹੈ ਉਹ ਇਲਟਾ ਮੈਂ ਫਿਰੇ ਵੈਸੀ ਵੀ ਪੋਲੀ ਸੀ ਪੈਲੀ ਬਸ ਇਹ ਉਹਦੇ ਕਰਕੇ ਹੁਣ ਸੋ ਫਿਰ ਐ ਚ ਦੇਖ ਲਈ ਜਿਹੜੇ ਡਰੈਲ ਨਾਲ ਕਣਕ ਬੀਜੀ ਆ ਉਹ ਇੱਕ ਸਾਰ ਵੱਢੀ ਜਾਊ ਜਿਹੜੀ ਸੁਪਰ ਸੀਡਰ ਵਾਲੀ ਆ ਜਾਂ ਰੂਟਾ ਵੀ ਟਰਾਲੀ ਆ ਉਹ ਦੇਖ ਲੈ ਬੱਟਾਂ ਤੋਂ ਹਰੀ ਹੋ ਉਹ ਆਈ ਹੋਗੇ ਉਹ ਕਿਉਂਕਿ ਬਾ ਉਹ ਅਗਲੇ ਪਾਣੀ ਤੇ ਹਰੀ ਹੁੰਦੀ ਆ ਅੱਧੇ ਪਾਣੀ ਤੇ ਅੱਧਾ ਦਾਣੇ ਹਰੇ ਹੁੰਦੇ ਆ ਕਈ ਦਾਣੇ ਆ ਜਿਹੜੇ ਉੱਚੇ ਨਹੀਂ ਮਰੇ ਗਏ ਉਹ ਅਗਲੇ ਪਾਣੀ ਤੇ ਹਰੇ ਹੋਣੇ ਪਰ ਆਮ ਤਾਂ ਕਹਿੰਦੇ ਰੂਟਾ ਵੀ ਉਹਦੇ ਵਾਲੀ ਬੜੀ ਕਾਮਯਾਬ ਆਏ ਆ ਨਹੀਂ ਕਾਮਯਾਬ ਤਾਂ ਸਾਰੀਆਂ ਹੀ ਆ ਹੁਣ ਕਾਮਯਾਬ ਨੂੰ ਇਹਨੂੰ ਕੀ ਮਾੜੀ ਹੋਇਆ ਆ ਉਹ ਦੁਬਾਰਾ ਹਰੀ ਹੋ ਗਈ ਵਿੱਚ ਹੈ ਓਏ ਆਈਆਂ ਬਸ ਕੀ ਇਹ ਤਾਂ ਗੀਸ ਝਾੜ ਲਵਾਂਗੇ ਇਹਦਾ ਮਤਲਬ ਐ ਵੀਰੇ ਜੀ ਹੋ ਉਹ ਕਰ ਲੋ ਕੰਮ ਹੁਣ ਜਦ ਮੈਂ ਮੈਂ ਤਾਂ ਲਾਂਦਾ ਘਟੂਗੀ ਤੇਰੀ ਝੜ ਜਾ ਬਦਲੋ ਇਹਨੂੰ ਆਡਰ ਚੱਲ ਇਹ ਜਿਹੜਾ ਹੋਊਗਾ ਇਹ ਤਾਂ ਆਰਡਰ ਆਏਗਾ ਹੀ ਹੈਗਾ ਜੀ ਉੱਥੇ ਜੋ ਇਹ ਨਵੀਂ ਆਈ 303 ਵਾਲੀ ਇਹ ਉਹ ਆ ਪਰ ਇਹ ਖੇ खराब ਜੀ ਹੋ ਗਈ ਨਾ ਡਿੱਗ ਕੇ ਕਚਲੀ ਜੇ ਗਈ ਪਿਛਲੇ ਸਾਲ ਸਰਦਾਰ ਜੀ ਸਾਰੀ ਡਿੱਗ ਗਿਆ ਪੱਕੇ ਤੇ ਪਿਛਲੇ ਸਾਲ ਕਣਕ ਨਹੀਂ ਮਾਰੀ ਸੀ 4 300 ਕਿੰਟਲ 303 ਮੈਂ ਵੀ ਜੀ ਤੂੰ ਕਹਿੰਦੀ ਨਹੀਂ ਵਧੀਆ ਵੀ ਮੈਂ 302 ਜੀ 303 ਪਿਛਲੇ ਸਾਲ 12 ਤਰੀਕ ਨੂੰ ਵੜਦੀ ਸੀ 12 April ਨੂੰ ਆਏ ਬਿਸ਼ੀ ਆਤਾ ਕੁਛ ਨਹੀਂ ਬਿਸ਼ੀ ਭਾਈ ਸਾਰੀ ਬਿਸ਼ੀ ਹੋਈ ਸੀ ਕਾਦ 1.5 2.5 ਸਾਰਾ ਤੇ 23 ਕੁਆਂਟ ਨਿਕਲੀ ਸਾਰੀ ਉਹ ਘਰ ਦੇ ਖੇਤ ਚੋਂ ਮਿਣਿਆ ਪਰ 300 ਟਨ ਆਪਣੀ ਇੱਥੋਂੋਂ ਵਧੀ ਸੀ ਇੱਥੇ 23 ਕੁਆਂਟਲ ਹੀ ਹੋਈ ਤੇ ਉੱਥੇ ਜਿਹੜੀ ਦੂਜੀਆਂ ਬਾੜੀਆਂ ਵਧੀਆਂ ਗਣਕਾਂ ਸੀਗੀਆਂ ਉਹਨਾਂ ਦਾ ਝਾੜ ਉਹਨਾਂ ਆਇਆ ਹੀ ਨਹੀਂ ਨਾਲੇ ਉਹ ਖੜੀਆਂ ਸੀ ਨਾਲੇ ਸਾਫ਼ ਸੀਗੀਆਂ ਸਾਰੀਆਂ ਚੱਲ ਇੱਕ ਤੇ ਦੇਖੋ ਕੀ ਬਣਦਾ ਮੌਸਮ ਕਹਿੰਦੇ ਬਾਹਰ ਠੰਡਾ ਵਾਹ ਇੱਥੇ ਹਾਂ ਕਹਿੰਦੇ ਝਾੜ ਤੇ ਉਹ ਹਿਸਾਬ ਨਾਲ 30 ਤੋਂ ਟੱਪ ਜੂਗੀ ਇੱਥੇ ਫਿਰ ਕੀ ਤੋ ਤਕੀਟ ਆਪਣਾ 25 ਦਾ ਫਿਰ ਪਿਛਲੇ ਸਾਲ ਆਪਣੀ ਨਿਕਲੀ ਆ ਫਿਰ ਫਿਰ ਠੰਡੇ ਦਾ ਉੱਤੇ ਦਾ ਕੋਈ ਬੜਾ ਫਰਕ ਨਹੀਂ ਮੈਨੂੰ ਲੱਗਦਾ ਆ ਕਹਿੰਦਾ ਹੁਣ ਵੀ ਠੰਡਾ ਅੱਜ ਵੀ ਦਾ ਨਾ ਅੱਜ 15 ਤਰੀਕ ਹੋ ਗਈ ਆ ਹਨ ਕੋਪਾਲੀ ਕਹੈ ਨਾ 28 ਗੁਆਂਟ ਤੇ ਫਿਰ ਫਿਰ ਵਧਿਆ ਹੀ ਆ ਉਹ ਨਿਕਲੂਗੀ ਤਾਂ ਹਾਂ ਕੋਪਾਲੀ ਦੀ ਗੰਢਾ ਹੂੰ ਕਣਕ ਵੀ ਵਧਿਆ ਤੇ ਇਹੀ ਹੈ ਉਧਰ ਨਹੀਂ